ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਤੁਹਾਡੀ ਸਪੋਰਟ ਨਾਲ ਹੀ ਆਪਣਾ ਚੈਨਲ ਇੱਥੇ ਤੱਕ ਆਇਆ ਜੀ। ਅੱਗੇ ਵੀ ਜਰੂਰ ਸਪੋਰਟ ਕਰਿਓ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੁਹਾਡਾ ਦਿਲੋਂ ਧੰਨਵਾਦ। ਤੇ ਅੱਜ ਆਪਾਂ ਲੈਣ ਜਾ ਰਹੇ ਹਾਂਗੇ ਬੁਟੀਕ ਲਈ ਚੀ ਮਤਲਬ ਕੁਝ ਲੈਣ ਜਾ ਰਹੇ ਹਾਂਗੇ ਤੇ ਤੁਹਾਡੀ ਮਿਹਰ ਸਦਕਾ ਆਪਣਾ ਜਿਹੜਾ ਕੰਮ ਹੈਗਾ ਬਹੁਤ ਜ਼ਿਆਦਾ ਗਰੋ ਕਰ ਰਿਹਾ ਹੈਗਾ ਤੇ ਐਵੇਂ ਹੀ ਕਰਦਾ ਰਹੇ। ਤੁਹਾਨੂੰ ਅਸੀਂ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਦਿੰਦੇ ਰਹੀਏ ਤੇ ਦੁਪੱਟੇ ਵਗੈਰਾ ਡਾਈ ਕਰਵਾਉਣੇ ਨੇਗੇ ਤੇ ਹੋਰ ਵੀ ਬਹੁਤ ਕੁਛ ਹੈਗਾ ਤੇ ਕਾਰੀਗਰਾਂ ਕੋਲੇ ਜਾਣਾ ਹੈਗਾ ਤੇ ਆਪਾਂ ਦੇਖਦੇ ਆਂਗੇ ਵੀ ਉੱਥੇ ਜਾ ਕੇ ਕੰਮਕਾਰ ਕਿੱਥੋਂ ਸਟਾਰਟ ਕਰੀਏ। ਪਾਰਸਲ ਵਗੈਰਾ ਨੇ ਭੈਣਾਂ ਦੇ ਪੰਦਰਾਂ ਵੀਹ ਸੂਟਾਂ ਦੇ, ਉਹਨਾਂ ਦੇ ਆਪਾਂ ਪਾਰਸਲ ਕੋਰੀਅਰ ਕਰਕੇ ਆਉਣੇ ਨੇਗੇ। ਸੈਟਰਡੇ ਸੰਡੇ ਆਪਾਂ ਕੀਤੇ ਨਹੀਂ ਹੈਗੇ, ਆਫ ਰੱਖਿਆ ਹੈਗਾ ਤੇ ਬਹੁਤ ਖਿਲਾਰਾ ਪਿਆ ਪਿਆ ਹੈਗਾ ਬੁਟੀਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਸਟਾਕ ਆਇਆ ਸੀ ਨਵਾਂ, ਆਪਾਂ ਹੌਲੀ ਹੌਲੀ ਵੀਡੀਓ ਲੈ ਕੇ ਆਵਾਂਗੇ ਤੇ ਸੈਟਿੰਗ ਕਰ ਦਿਆਂਗੇ ਤੇ ਕੁਝ ਚੀਜ਼ ਲੈ ਕੇ ਆਉਣੇ ਆਂਗੇ, ਉਹਦੇ ਲਈ ਆਪਣਾ ਜਿਹੜਾ ਸਮਾਨ ਹੈ ਥੋੜਾ ਜਿਹਾ ਸੈਟਿੰਗ ਆ ਜਾਊਗੀ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਠਹਿਰ ਕੇ। ਅੱਜ ਮੈਂ ਤੁਹਾਨੂੰ ਵਲੌਗ ਦੇ ਵਿੱਚ ਸਾਰਾ ਆਪਣਾ ਜਿਹੜਾ ਸਮਾਣਾ ਬਾਜ਼ਾਰ ਹੈਗਾ ਉਹ ਤੁਹਾਨੂੰ ਦਿਖਾਉਂਗੀ। ਚਲੋ ਜੀ, ਇੱਧਰ ਪਾਰਸਲ ਆਪਣੇ ਪਏ ਨੇ, ਪੋਲੀਥੀਨ ਲੈ ਕੇ ਚੱਲਦੇ ਆਂਗੇ। ਹੂੰ ਚਲੋ ਜੀ, ਆ ਦੇਖੋ ਕਿੰਨਾ ਖਲਾਰਾ ਪਿਆ ਪਿਆ ਹੈਗਾ ਤੇ ਆ ਆਪਾਂ ਦੋ ਥੈਲੇ ਲੈ ਕੇ ਜਾ ਰਹੇ ਆਂਗੇ ਆਪਣੇ। ਆਪਾਂ ਪਾਰਸਲ ਕੱਢਣੇ ਨੇਗੇ, ਸਟਿਚਿੰਗ ਵਾਲੇ ਸੂਟ ਨੇਗੇ, ਆਰਡਰ ਆਏ ਹੋਏ ਨੇਗੇ ਕੱਲ ਦੇ ਤੇ ਲੈਸਾਂ ਵਗੈਰਾ ਮਿਲਾਉਣੀਆਂ ਨੇਗੇ, ਲਾਈਨਿੰਗਾਂ ਵਾਸ਼ ਕੀਤੀਆਂ ਪਈਆਂ ਨੇਗੀਆਂ, ਵਾਸ਼ ਕਰਨੀਆਂ ਨੇ ਹਜੇ ਤੇ ਬਹੁਤ ਕੁਛ ਆ ਤੇ ਆ ਕੇ ਕਰ ਦਿਆਂਗੇ ਸੈਟਿੰਗ। ਓਕੇ ਬੱਚਿਓ, ਬਾਏ ਬਾਏ। ਹੁਣ ਅਸੀਂ ਚੱਲੇ ਹਾਂ ਬਾਜ਼ਾਰ ਦੇ ਕੰਮ ਕਰਨ, ਮੰਮੀ ਤੇ ਮੈਂ, ਤੇ ਉੱਥੇ ਜਾ ਕੇ ਤੁਹਾਨੂੰ ਜ਼ਰੂਰ ਅੱਜ ਅਸੀਂ ਆਪਦਾ ਸ਼ਹਿਰ ਦਿਖਾਵਾਂਗੇ। ਜੁੜੇ ਰਹੋ ਬਲੌਗ ਦੇ ਨਾਲ। ਹਾਂਜੀ, ਆਪਾਂ ਦੇਖੇ ਸੀਗੇ ਅੱਜ ਆਪਣੇ ਬੁਟੀਕ ਲਈ ਰੈਕ ਤੇ ਇੱਕ ਇਹ ਸਾਈਜ਼ ਸੀਗਾ ਵੱਡਾ ਤੇ ਇੱਕ ਇਹ ਸੀਗਾ, ਇੱਕ ਛੋਟਾ ਸਾਈਜ਼ ਸੀਗਾ। ਤੇ ਇੱਥੇ ਪੇਟੀਆਂ ਵਗੈਰਾ, ਫਰਨੀਚਰ ਵਗੈਰਾ ਵੀ ਰੈਡੀ ਕਰਦੇ ਨੇ, ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋਗੇ। ਤੇ ਇਹਨਾਂ ਦਾ ਐਡਰੈਸ ਹੈਗਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਤੁਹਾਨੂੰ ਘਰ ਜਾ ਕੇ ਦਿਖਾਵਾਂਗੇ ਵੀ ਆਪਾਂ ਕਿਹੜਾ ਰੈਕ ਲਿਆ ਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਪਹਿਲਾਂ ਥੋੜਾ ਜਿਹਾ ਵਲੌਗ ਸਟਾਰਟ ਕਰਤਾ ਸੀਗਾ ਤੇ ਆਪਾਂ ਥੋੜਾ ਥੋੜਾ ਐਵੇਂ ਜੇ ਵਲੌਗ ਲੈ ਲਿਆ ਕਰਾਂਗੇ ਹਨਾ, ਵੀ ਆਪਾਂ ਕੀ ਕਰਦੇ ਹਾਂ ਬੁਟੀਕ ਬਾਰੇ ਤੇ ਕੁਛ ਨਾ ਕੁਛ ਜਿਵੇਂ ਵੀ ਅਸੀਂ ਕਰਦੇ ਰਹਿੰਦੇ ਆਂਗੇ ਉਹ ਤੁਹਾਨੂੰ ਅਸੀਂ ਸ਼ੋਅ ਕਰ ਦਿਆ ਕਰਾਂਗੇ। ਤੇ ਐਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਐਵੇਂ ਹੀ ਸਾਡੇ ਤੋਂ ਸੋਹਣੇ ਸੋਹਣੇ ਸੂਟ ਤੁਸੀਂ ਖਰੀਦਦੇ ਰਹੋ। ਜਿਨ੍ਹਾਂ ਭੈਣਾਂ ਕੋਲੇ ਪਾਰਸਲ ਪਹੁੰਚ ਗਏ, ਤਹਿ ਦਿਲੋਂ ਧੰਨਵਾਦ, ਉਹਨਾਂ ਨੇ ਮੇਰਾ ਬਹੁਤ thank you ਕੀਤਾ, ਉਹਨਾਂ ਨੂੰ ਸੂਟ ਪਸੰਦ ਆਏ। ਤੇ ਜੋ ਨਵੀਆਂ ਭੈਣਾਂ ਜੁੜੀਆਂ ਨੇਗੀਆਂ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਆਪਣੇ ਕੋਲੋਂ ਸੂਟ। ਬਾਹਰਲੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਡੀਓ ਦੇਖ ਰਹੇ ਹੋਗੇ ਤੁਸੀਂ ਵੀ, ਆਪਣੇ ਤੋਂ ਜ਼ਰੂਰ ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ, ਪਾਰਟੀ ਵੇਅਰ, ਜਿਵੇਂ ਦੇ ਵੀ ਤੁਹਾਨੂੰ ਸੂਟ ਪਸੰਦ ਨੇਗੇ।
ਤੇ ਐਵੇਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ। ਮੇਰੀ ਬੇਟੀ ਦੇ ਚੈਨਲ ਨੂੰ ਵੀ ਤੁਸੀਂ ਸਪੋਰਟ ਕਰੋ, ਹਨਾ ਜੀ, ਐਵੇਂ ਹੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂਗੀ ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹਦੇ ਵਿੱਚੋਂ ਅਸੀਂ ਵੀ, ਮੰਮੀ ਤੇ ਮੈਂ ਵੀ ਸਟਿਚ ਕਰਵਾਵਾਂਗੇ ਇੱਕ ਇੱਕ, ਪਰ ਅਸੀਂ ਪਾਣੀ 'ਚ ਪਹਿਲਾਂ ਡਿਪ ਕਰਕੇ, ਜਿੰਨੇ ਵੀ ਕਾਟਨ ਦੇ ਸੂਟ ਸਿਲਾਈ ਲਈ ਗਏ ਹੋਏ ਨੇ, ਮੈਂ ਸਾਰਿਆਂ ਦੇ ਪਾਣੀ 'ਚ ਡਿਪ ਕਰਕੇ ਇੱਕ ਰਾਤ ਰੱਖੇ ਨੇ, ਦੂਜੇ ਦਿਨ ਸੁਕਾ ਕੇ ਫਿਰ ਅਸੀਂ ਉਹਨਾਂ ਨੂੰ ਸਟਿਚਿੰਗ ਲਈ ਦਿੱਤਾ, ਕਿਉਂਕਿ ਜਿੰਨੀ ਸ਼ਰਿੰਕੇਜ ਹੋਣੀ ਸੀਗੀ ਉਹ ਨਿਕਲ ਚੁੱਕੀ ਹੈਗੀ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋਗੇ। ਇੰਨਾ ਕੁ ਜ਼ਿਆਦਾ ਸੋਹਣਾ ਸੌਫਟ ਕੱਪੜਾ, ਜਿੰਨਾ ਵੀ ਤੁਸੀਂ ਕਹਿ ਦੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਤੁਸੀਂ ਇਹਨਾਂ ਤੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਨੇਵੀ ਬਲੂ ਕਲਰ ਦਾ ਸੂਟ ਹੈਗਾ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਆਲ ਓਵਰ ਸੂਟ ਨੇਗੇ ਪਿਓਰ ਕਾਟਨ ਦੇ, ਸਾਢੇ ਅੱਠ ਸੌ ਪ੍ਰਾਈਸ ਹੈ ਵਿਦ ਸ਼ਿਪਿੰਗ। ਇੱਕ ਇਹਦੇ ਵਿੱਚ ਕਾਪੀ ਆਉਂਦਾ ਹੈਗਾ ਕੱਪੜਾ, ਆਪਾਂ ਉਹ ਨਹੀਂ ਲੈ ਕੇ ਆਏ ਹੈਗੇ, ਕਿਉਂਕਿ ਉਹਦੇ ਵਿੱਚ ਜਦੋਂ ਮੈਂ ਕੱਪੜੇ ਨੂੰ ਹੱਥ ਲਾ ਕੇ ਦੇਖਿਆ, ਉਹਦੇ ਵਿੱਚ ਮੈਨੂੰ ਲਾਂਭੇ ਵਾਲੀ ਗੱਲ ਸੀਗੀ। ਮੈਂ ਤੁਹਾਨੂੰ ਹਨਾ ਐਵੇਂ ਹੀ ਉਹਨੂੰ ਪੰਜ ਛੇ ਸੌ ਦਾ ਸੂਟ ਤੁਹਾਨੂੰ ਦੇ ਦਿੰਦੀ, ਫਿਰ ਕੱਲ੍ਹ ਨੂੰ ਤੁਸੀਂ ਕਹਿੰਦੇ ਸਾਡਾ ਛਣ ਗਿਆ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਹਲਕਾ ਸੀਗਾ। ਜਿਹੜਾ ਅਸੀਂ ਕੱਪੜਾ ਲੈ ਕੇ ਆਉਂਦੇ ਹਾਂ, ਹਰ ਤਰ੍ਹਾਂ ਦੀ ਚੀਜ਼ ਕੁਆਲਿਟੀ ਧਿਆਨ 'ਚ ਰੱਖ ਕੇ ਲੈ ਕੇ ਆਉਂਦੇ ਆਂਗੇ, ਵੀ ਕੱਲ੍ਹ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਲਾਂਭਾ ਨਾ ਆਵੇ, ਕਿਉਂਕਿ ਅਸੀਂ ਖੁਦ ਵੀ ਇਹ 'ਚੋਂ ਸਟਿਚ ਕਰਵਾਵਾਂਗੇ। ਤੇ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਇਹਦੇ ਨਾਲ ਤੁਸੀਂ ਡਬਲ ਸ਼ੇਡ ਦਾ ਦੁਪੱਟਾ ਲਗਾ ਸਕਦੇ ਹੋਗੇ। ਦੇਖੋ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ। ਆਪਾਂ ਲੈਸਿਸ ਦਾ ਡਿਜ਼ਾਈਨ ਕਰਕੇ ਤੁਹਾਨੂੰ ਸਟਿਚ ਕਰਕੇ ਦਵਾਂਗੇ ਇਹਨੂੰ। ਪਿਓਰ ਕਾਟਨ ਦਾ ਸੂਟ ਹੈ, ਇੰਨਾ ਆਰਾਮਦਾਇਕ ਫੈਬਰਿਕ ਹੈ ਜਿੰਨਾ ਵੀ ਕਹਿ ਦੋ। ਸਾਢੇ ਅੱਠ ਸੌ ਪ੍ਰਾਈਸ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਜਿੰਨਾ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਆਪਾਂ ਤੋਂ ਆਪਣੇ ਸੂਟ ਰਖਵਾ ਸਕਦੇ ਹੋ। ਆਹ ਦੇਖੋ ਬਲੈਕ, ਕਈ ਕਈ ਤਾਂ ਇੰਨੇ ਕੁ ਜ਼ਿਆਦਾ ਸੋਹਣੇ ਪ੍ਰਿੰਟ ਸੀਗੇ ਵੀ ਅਸੀਂ ਦੋ ਦੋ ਸੂਟ ਲੈ ਕੇ ਆਇਆਂਗੇ। ਬਹੁਤ ਕੁਆਲਿਟੀ ਆਈ ਹੈਗੀ ਪਿਓਰ ਕਾਟਨ ਦੇ ਸੂਟ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਸੀਗੇ, ਤੁਸੀਂ ਠੀਕ ਪ੍ਰਾਈਸ ਦੇ ਵਿੱਚ ਸੂਟ ਤੇ ਲੈ ਕੇ ਆਓ। ਆਪਾਂ ਠੀਕ ਪ੍ਰਾਈਸ ਦੇ ਵਿੱਚ ਵੀ ਲੈ ਕੇ ਆਏਂਗੇ, ਪਰ ਵਧੀਆ ਕੁਆਲਿਟੀ ਦੇ ਲੈ ਕੇ ਆਏ, ਘਟੀਆ ਨਹੀਂ ਲੈ ਕੇ ਆਏ। ਸਾਢੇ ਅੱਠ ਸੌ ਪ੍ਰਾਈਸ ਹੈ ਵਿਦ ਸ਼ਿਪਿੰਗ। ਬਲੈਕ ਤੇ ਸਕਿਨ ਦਾ ਇਹ ਕੰਬੀਨੇਸ਼ਨ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਇਹ ਆਪਾਂ ਸਟਿਚ ਵੀ ਕਰਵਾਵਾਂਗੇ ਸੂਟ ਇੱਕ ਇਸ ਨਾਲ ਦਾ ਹੀ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਪ੍ਰਿੰਟ ਆਪਣੇ ਸਾਰੇ ਹੀ ਸੋਹਣੇ ਨੇਗੇ ਜਿੰਨੇ ਵੀ ਆਪਾਂ ਲੈ ਕੇ ਆਏ ਆਂਗੇ। ਇਹ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਗਾ, ਇਹਦੇ ਨਾਲ ਤੁਸੀਂ ਪਿੰਕ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ।
ਕੱਲ ਵੀਡੀਓ ਪਾਈ ਸੀ, ਬਹੁਤ ਭੈਣਾਂ ਦੇ ਮੈਸੇਜ ਆਏ ਸੀਗੇ ਦੋ ਤਿੰਨ ਸੂਟਾਂ ਲਈ ਹਨਾ, ਤੇ ਉਹ ਕਈ ਭੈਣਾਂ ਪਹਿਲਾਂ ਹੀ ਲੈ ਗਈਆਂ ਸੀ ਆਪਣੀ ਪੇਮੈਂਟ ਕਰਕੇ, ਉਹ ਸੋਲਡ ਹੋ ਚੁੱਕੇ ਨੇ। ਉਹਦੇ ਵਿੱਚੋਂ ਦੋ ਚਾਰ ਕੁ ਸੂਟ ਹੀ ਰਹਿੰਦੇ ਨੇਗੇ। ਤੁਸੀਂ ਉਹ ਪਿਕ ਸ਼ੇਅਰ ਕਰ ਦਿਓ ਸਾਡੇ ਨਾਲ, ਤੁਹਾਨੂੰ ਦੱਸ ਦਾਂਗੇ ਵੀ ਅਵੇਲੇਬਲ ਹੈਗੇ ਨੇਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਦੋਂ ਸਟਿਚ ਹੋ ਗਿਆ ਨਾ, ਸਟਿਚਿੰਗ 'ਚ ਜਾਨ ਪੈ ਜਾਂਦੀ ਹੁੰਦੀ ਹੈ ਜੇ ਆਪਾਂ ਪੂਰਾ ਵਧੀਆ ਸਟਿਚ ਕਰਵਾਈਏ ਸੂਟ ਨੂੰ। ਬਹੁਤ ਜ਼ਿਆਦਾ ਸੋਹਣਾ ਹੈਗਾ। ਸਾਢੇ ਅੱਠ ਸੌ ਪ੍ਰਾਈਸ ਹੈਗਾ ਇਹਦਾ ਵੀ। ਪ੍ਰਾਈਸ ਸਾਰਿਆਂ ਦਾ ਸਾਢੇ ਅੱਠ ਸੌ ਹੀ ਹੋਊਗਾ ਜੀ, ਜਿਹਦੀ ਮੈਂ ਕਿਸੇ ਸੂਟ ਦਾ ਤੁਹਾਨੂੰ ਵੀਡੀਓ 'ਚ ਦੱਸਾਂ ਜਿਹਦੀ ਨਾ ਦੱਸਾਂ। ਆਹ ਜਿਹੜੀ ਵੀਡੀਓ ਹੈਗੀ ਅੱਜ ਵਾਲੀ, ਇਹ ਸੇਮ ਪ੍ਰਾਈਸ ਦੀ ਹੈ। ਆਪਾਂ ਲਾਈਟ ਕਲਰ ਵੀ ਲੈ ਕੇ ਆਏ ਆ, ਡਾਰਕ ਵੀ ਲੈ ਕੇ ਆਏ ਆ। ਪਿਓਰ ਕਾਟਨ ਦੇ ਸੂਟ ਨੇ ਸਰਦਾਰੀ ਜੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਦੇਖੋ ਜੀ, ਫਟਾਫਟ ਆਪਣਾ ਆਰਡਰ ਕਰਕੇ ਰਖਵਾ ਲਿਓ। ਬਹੁਤ ਭੈਣਾਂ ਮੈਂ ਮੈਸੇਜ ਕਰਦੀਆਂ ਸੀਗੀਆਂ ਪਿਓਰ ਕਾਟਨ ਦੇ ਸੂਟ ਲਿਆਓ ਵਿਦਆਊਟ ਲਾਈਨਿੰਗ। ਫਟਾਫਟ ਕਰਕੇ ਆਪਣੇ ਆਰਡਰ ਰਖਵਾ ਲਿਓ ਜੀ, ਕਿਉਂਕਿ ਇਹ ਫੇਰ ਨਹੀਂ ਮਿਲਣੇ ਹੈਗੇ ਨਾ, ਫਿਰ ਸੇਮ ਪ੍ਰਿੰਟ ਦਾ ਸੂਟ ਆਵੇ ਆਪਣੇ ਕੋਲ। ਤੁਸੀਂ ਹੋਲਡ ਤੇ ਕਰ ਦਿਓ, ਪੇਮੈਂਟ ਕਰ ਦਿਓ ਸ਼ਾਮ ਤੱਕ, ਰਾਤ ਤੱਕ, ਕੱਲ ਤੱਕ, ਪਰ ਤੁਸੀਂ ਹੋਲਡ ਤੇ ਤਾਂ ਰਖਵਾਇਓ ਜੇ ਤੁਸੀਂ ਪੇਮੈਂਟ ਕਰੋਗੇ, ਕਿਉਂਕਿ ਹੋਰ ਵੀ ਵਿਚਾਰੀਆਂ ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਅਸੀਂ ਸੂਟ ਲੈਣਾ ਜੀ, ਅਸੀਂ ਸੂਟ ਲੈਣਾ। ਅਸੀਂ ਅਗਲੇ ਨੂੰ ਕਹਿ ਦਿੰਦੇ ਆਂਗੇ ਵੀ ਸੋਲਡ ਹੋ ਚੁੱਕਿਆ, ਕਿਉਂਕਿ ਅਸੀਂ ਤਾਂ ਫਿਰ ਜਿਹੜਾ ਲੈ ਲੈਂਦਾ ਨਾ ਅਸੀਂ ਰੱਖ ਦਿੰਨੇ ਆਂਗੇ ਵੀ ਅਗਲਾ ਪੇਮੈਂਟ ਕਰੂਗਾ। ਤੇ ਵੈਸੇ ਤਕਰੀਬਨ ਆਪਣੀ ਨੜਿਨਵੇਂ ਪਰਸੈਂਟ ਪੇਮੈਂਟ ਆ ਹੀ ਜਾਂਦੀ ਹੁੰਦੀ ਹੈਗੀ। ਦੇਖੋ ਜੀ, ਆ ਮੈਨੂੰ ਸਭ ਤੋਂ ਜ਼ਿਆਦਾ ਸੋਹਣਾ ਸੂਟ ਲੱਗਿਆ। ਮੈਂ ਵਿੱਚ ਆਪਦੇ ਮਨ ਦੀ ਗੱਲ ਵੀ ਤੁਹਾਨੂੰ ਦੱਸ ਦਿੰਨੀ ਆ। ਦੇਖੋ, ਇਹਦੇ ਨਾਲ ਵਾਈਟ ਦੁਪੱਟਾ ਲੈ ਕੇ ਇੰਨਾ ਜ਼ਿਆਦਾ ਸੋਹਣਾ ਸੂਟ ਬਣੂਗਾ ਜਿੰਨਾ ਵੀ ਕਹਿ। ਤੁਸੀਂ ਡਰੈਸਿਸ ਵਗੈਰਾ ਬਣਵਾਉਣੀਆਂ ਨੇਗੀਆਂ, ਕੁਛ ਮਰਜ਼ੀ ਰੈਡੀ ਕਰਵਾਓ ਆਪਣੇ ਕੋਲੋਂ, ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਪਿੰਕ ਜਿਹਾ। ਕੋਈ ਕਲਰ ਨਹੀਂ ਫੇਡ ਹੁੰਦਾ, ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਅਸੀਂ ਪਾਣੀ 'ਚ ਡਿਪ ਕਰਦੇ ਆ ਨਾ, ਉਹਦੀ ਪਤਾ ਲੱਗ ਜਾਂਦਾ ਹੁੰਦਾ ਵੀ ਇਹ 'ਚੋਂ ਰੰਗ ਨਿਕਲਦਾ ਕਿ ਨਹੀਂ ਨਿਕਲਦਾ। ਤਕਰੀਬਨ ਜਿੰਨੇ ਆਪਾਂ ਨੜਿਨਵੇਂ ਪਰਸੈਂਟ ਸੂਟ ਆਪਾਂ ਪਾਣੀ 'ਚ ਡਿਪ ਕਰਕੇ ਆਪਾਂ ਸਟਿਚ ਕਰਵਾਏ ਨੇਗੇ, ਕੋਈ ਕਲਰ ਨਹੀਂ ਕਿਸੇ ਦਾ ਵੀ ਨਿਕਲਿਆ ਹੈਗਾ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਅੱਜ ਵਾਲੇ ਸੂਟਾਂ 'ਚੋਂ ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਜਿਹੜੀਆਂ ਭੈਣਾਂ ਪਹਿਲਾਂ ਲੈ ਗਈਆਂ ਤੇ ਬਸ ਉਹਨਾਂ ਨੂੰ ਮਿਲ ਜਾਣਗੇ। ਸਾਢੇ ਅੱਠ ਸੌ ਪ੍ਰਾਈਸ ਹੈ। ਇਹਦੇ ਨਾਲ ਦੇ ਦੋ ਸੂਟ ਅਵੇਲੇਬਲ ਹੈਗੇ ਨੇਗੇ, ਜੇ ਕਿਸੇ ਭੈਣਾਂ ਨੇ ਦੋ ਲੈਣੇ ਨੇ ਤਾਂ ਦੋ ਲੈ ਸਕਦੇ ਹੋਗੇ, ਇੱਕ ਲੈਣਾ ਤਾਂ ਇੱਕ ਲੈ ਸਕਦੇ ਹੋ। ਆ ਬਰੀਕ ਪ੍ਰਿੰਟ ਵੀ ਆਪਣਾ ਬਹੁਤ ਮੰਗਦੇ ਸੀ ਆਪਾਂ ਤੋਂ। ਦੇਖੋ ਜੀ, ਗਰਮੀ ਤਾਂ ਹੁਣ ਵੱਧਦੀ ਹੀ ਜਾ ਰਹੀ ਹੈ ਦਿਨ ਪਰ ਦਿਨ ਤੁਸੀਂ, ਕਿਉਂਕਿ ਇਹ ਤਾਂ ਸੂਟ ਚੱਲਣਗੇ ਆਪਣੇ ਦਸਵੇਂ ਮਹੀਨੇ ਤੱਕ ਪੈਣਗੇ ਕਾਟਨ ਦੇ ਸੂਟ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਪਿਆਰਾ ਪ੍ਰਿੰਟ ਹੈਗਾ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ।
ਤੇ ਇਹਦਾ ਦੂਜਾ ਕਲਰ ਹੈਗਾ ਪਰਪਲ। ਇਹ ਸੇਮ ਪ੍ਰਿੰਟ ਦੇ ਸੂਟ ਨੇਗੇ, ਪਰ ਕਲਰ ਅਲੱਗ ਹੈ। ਦੇਖੋ ਕਿੰਨਾ ਸੋਹਣਾ ਕਲਰ ਹੈ ਇਹ ਵੀ। ਚੁੰਨੀ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਪਿਓਰ ਕੋਟੇ ਦੀਆਂ, ਕਾਟਨ ਕੋਟੇ ਦੀਆਂ, ਜਿਹੜਾ ਸੌਫਟ ਕੋਟਾ ਹੁੰਦਾ ਹੈਗਾ ਉਹ। ਇੰਨੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਨਾ ਇਹ ਸੂਟਾਂ ਨਾਲ, ਜਿੰਨੀਆਂ ਵੀ ਕਹਿ ਦੋ। ਬਸ ਮੈਂ ਤੁਹਾਨੂੰ ਅੱਜ ਇਹ ਜਿੰਨੇ ਸੂਟ ਨੇਗੇ ਸਾਰੇ ਦਿਖਾ ਦਿੰਨੀ ਹੈਗੀ। ਤੁਸੀਂ ਲੈਣਾ ਚਾਹੁੰਦੇ ਹੋ, ਫਟਾਫਟ ਆਪਣਾ ਆਰਡਰ ਕਰ ਦਿਓ। ਆਪਣੇ ਤਾਂ ਸ਼ਾਮ ਤੱਕ ਮਤਲਬ ਇੰਨੇ ਕੁ ਸੂਟ ਸਿਲੈਕਟ ਹੋ ਜਾਂਦੇ ਨੇ, ਪਿੱਛੇ ਇੱਕ ਦੋ ਹੀ ਰਹਿ ਜਾਂਦਾ ਹੈਗਾ ਰੱਬ ਦੀ ਕਿਰਪਾ ਨਾਲ। ਇੰਨੇ ਜ਼ਿਆਦਾ ਸੋਹਣੇ ਪਸੰਦ ਆ ਰਹੇ ਨੇ ਸੂਟ ਸਾਰਿਆਂ ਨੂੰ। ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹ ਵੀ ਹੈ। ਇਹਦੇ ਨਾਲ ਤੁਸੀਂ ਮਹਿਰੂਨ ਦੁਪੱਟਾ ਰੱਖ ਲਓ, ਆਹ ਰੱਖ ਲਿਓ ਬਲੂ ਜਾਂ ਬੇਬੀ ਬਲੂ ਜਾਂ ਦੁਪੱਟਾ, ਜਿਸ ਤਰ੍ਹਾਂ ਮਰਜ਼ੀ ਟਾਈ ਐਂਡ ਡਾਈ ਕਰਵਾ ਲਓ। ਬਹੁਤ ਆਪਸ਼ਨਾਂ ਹੁੰਦੀਆਂ ਨੇਗੀਆਂ, ਬਹੁਤ ਸੋਹਣੇ ਡਿਜ਼ਾਈਨ ਬਣ ਜਾਂਦੇ ਹੁੰਦੇ ਨੇਗੇ। ਦੇਖੋ ਵਰਕ ਵਗੈਰਾ ਕਰਾਉਣਾ ਉਹ ਕਰਵਾ ਲਓ ਤੁਸੀਂ, ਨੈਕ ਤੇ, ਬਾਹਾਂ ਤੇ, ਕੁਛ ਮਰਜ਼ੀ ਕਰਵਾ ਲਓ ਜੀ। ਗ੍ਰੇਸ ਬਣਨੀ ਚਾਹੀਦੀ ਹੈ ਸੂਟ ਦੀ, ਬਹੁਤ ਸੋਹਣੀ ਬਣ ਜਾਂਦੀ ਹੁੰਦੀ ਹੈ। ਆਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ ਪਿਓਰ ਕਾਟਨ ਦਾ। ਇਹਦੇ ਤੁਸੀਂ ਵਾਈਟ ਲੈਸ ਦੀ ਫਿਨਿਸ਼ਿੰਗ ਕਰਵਾ ਕੇ ਬਣਵਾ ਸਕਦੇ ਹੋਗੇ ਸੂਟ। ਔਰਗੈਂਜ਼ਾ ਦੀਆਂ ਜਿੱਦਾਂ ਹੁਣ ਟ੍ਰੈਂਡ ਦੇ ਵਿੱਚ ਲੈਸਾਂ ਨੇਗੀਆਂ ਨਾ, ਉਵੇਂ ਤੁਸੀਂ ਲਗਵਾ ਸਕਦੇ ਹੋਗੇ। ਦੇਖੋ ਜੀ, ਇਹਦੇ ਨਾਲ ਦੇ ਆਪਾਂ ਦੋ ਸੂਟ ਲੈ ਕੇ ਆਇਆਂਗੇ, ਕਿਉਂਕਿ ਜਿਹੜੇ ਮੈਨੂੰ ਜ਼ਿਆਦਾ ਪਸੰਦ ਸੀਗੇ ਸੂਟ ਆਪਾਂ ਦੋ ਦੋ ਚੱਕ ਲਏ ਉਹ। ਦੇਖੋ ਇੰਨਾ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ, ਜਿੰਨਾ ਵੀ ਕਹਿ ਦੋ। ਇਹਦੇ ਨਾਲ ਤੁਸੀਂ ਬੇਸ ਕਲਰ ਦਾ ਦੁਪੱਟਾ ਰੱਖ ਸਕਦੇ ਹੋ ਜਾਂ ਵਾਈਟ ਵੀ ਰੱਖ ਸਕਦੇ ਹੋਗੇ। ਔਰਗੈਂਜ਼ਾ ਦੀ ਲੈਸ ਦੀ ਫਿਨਿਸ਼ਿੰਗ ਕਰਵਾ ਲਓ ਤੇ ਹੋਰ ਬਹੁਤ ਲੈਸਾਂ ਨੇਗੀਆਂ ਸੈਂਟਰ ਦੇ ਵਿੱਚ ਪਵਾ ਲਓ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਜਾਊਗਾ। ਦੋ ਸੂਟ ਅਵੇਲੇਬਲ ਨੇਗੇ, ਜਿਹੜੀਆਂ ਜਿੰਨਾ ਭੈਣਾਂ ਨੇ ਦੋ ਲੈਣੇ ਨੇ, ਕਈ ਵਾਰ ਦੋ ਦੋ ਵੀ ਮੰਗਦੇ ਹੁੰਦੇ ਨੇ, ਉਹ ਲੈ ਸਕਦੇ ਹੋਗੇ। ਸਾਢੇ ਅੱਠ ਸੌ ਪ੍ਰਾਈਸ ਹੈ ਇਹਨਾਂ ਦਾ ਵੀ। ਰੈੱਡ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈਗਾ। ਇੱਕ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ ਇਹ ਚੋਂ, ਇੰਨਾ ਕੁ ਜ਼ਿਆਦਾ ਸੋਹਣੇ ਪ੍ਰਿੰਟ ਨੇ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਸਕਿਨ ਦੁਪੱਟਾ ਰੱਖਿਆ ਜਾਊਗਾ ਇਹਦੇ ਨਾਲ, ਟਾਈ ਐਂਡ ਡਾਈ ਕਰਵਾ ਲਓ ਦੁਪੱਟਾ ਡਬਲ ਸ਼ੇਡ ਦਾ। ਸਕਰੀਨਸ਼ਾਟ ਲੈ ਲਓ। ਆਪਾਂ ਹੋਰ ਲੈ ਆਵਾਂਗੇ ਸੂਟ ਜਦੋਂ ਇਹ ਸੇਲ ਹੋ ਗਏ ਹੋਰ ਪ੍ਰਿੰਟ। ਉਹ ਬਲੈਕ ਨਾਲ ਦੇ ਦੋ ਸੀਗੇ, ਦੂਜਾ ਵੀ ਹੈਗਾ ਗਾ।
ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਫੈਬਰਿਕ ਇੰਨਾ ਜ਼ਿਆਦਾ ਸੋਹਣਾ ਹੈ ਨਾ, ਮੈਂ ਖੁਦ ਤਾਰੀਫ ਕਰ ਰਹੀ ਹਾਂ ਇਹ ਫੈਬਰਿਕ ਦੀ ਵੀ ਇੰਨਾ ਕੁ ਜ਼ਿਆਦਾ ਸੋਹਣਾ, ਤੁਸੀਂ ਪਾ ਕੇ ਐਂ ਕਹੋਗੇ ਵੀ ਹਾਂ ਸੂਟ ਅਸੀਂ ਕਿਤੋਂ ਲਿਆ ਸੀਗਾ, ਵੀ ਸਾਨੂੰ ਇੰਨੀ ਸੌਫਟ ਕੁਆਲਿਟੀ ਦਿੱਤੀ ਹੈਗੀ ਕੱਪੜੇ ਦੀ। ਬਸ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈਗੀ ਵੀ ਜਿਹੜੀਆਂ ਤੁਸੀਂ ਅਨਸਟਿਚ ਸੂਟ ਮੰਗਾਉਣੀਆਂ ਹੁੰਦੀਆਂ ਹੋਗੀਆਂ, ਉਹਨਾਂ ਨੂੰ ਪਾਣੀ 'ਚ ਡਿਪ ਕਰ ਲਿਆ ਕਰੋ, ਕਿਉਂਕਿ ਹਨਾ ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਹੈ, ਮੈਂ ਤੁਹਾਡਾ ਹੀ ਫਾਇਦਾ ਸੋਚਦੀ ਆਂਗੀ ਇਹ ਗੱਲ ਦੇ ਵਿੱਚ। ਕੱਲ੍ਹ ਨੂੰ ਸ਼ਰਿੰਕੇਜ ਹੁੰਦੀ ਹੈਗੀ ਹਨਾ, ਚੜ੍ਹ ਜਾਂਦਾ ਸੂਟ, ਘੇਰਾ ਘੱਟ ਜਾਂਦਾ ਹੈਗਾ, ਉਦੋਂ ਪਹਿਲਾਂ ਜਿੰਨੀ ਸ਼ਰਿੰਕੇਜ ਹੁੰਦੀ ਹੈਗੀ, ਹੋ ਸਕੇ ਇਹਨੂੰ ਥਾਪੀ ਨਾਲ ਵੀ ਕੁੱਟ ਕੇ ਪਾ ਦਿਓ ਤੁਸੀਂ। ਸਟਿਚ ਕਰਾਉਣ ਤੋਂ ਪਹਿਲਾਂ ਜਿੰਨੀ ਸ਼ਰਿੰਕੇਜ ਹੋਣੀ ਹੁੰਦੀ ਹੈ ਹੋ ਜਾਂਦੀ ਹੈ ਇਹਦੀ। ਤੇ ਲਾਸਟ ਸੂਟ ਇਹ ਸੀ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈ ਵੀ। ਦੇਖੋ, ਅੱਜ ਵਾਲੇ ਸੂਟ ਤਾਂ ਬਹੁਤ ਕਮਾਲ ਦੇ ਨੇਗੇ, ਬਹੁਤ ਸੋਹਣੇ ਪ੍ਰਿੰਟ ਨੇਗੇ, ਇੱਕ ਵੀ ਸੂਟ ਛੱਡਣ ਵਾਲੇ ਨਹੀਂ ਹੈਗੇ ਮੇਰੇ ਹਿਸਾਬ ਨਾਲ ਤਾਂ। ਬਹੁਤ ਜ਼ਿਆਦਾ ਇੰਨੀ ਫੈਬਰਿਕ ਦੀ ਕੁਆਲਿਟੀ ਇੰਨੀ ਜ਼ਿਆਦਾ ਸੋਹਣੀ ਆ, ਪ੍ਰਿੰਟ ਇੰਨੇ ਜ਼ਿਆਦਾ ਸੋਹਣੇ ਨੇਗੇ। ਤੇ ਆਪਾਂ ਚੁਣਵੇਂ ਜਿਹੇ ਪ੍ਰਿੰਟ ਲੈ ਕੇ ਆਉਣੇ ਹੁੰਦੇ ਆਂਗੇ, ਐ ਬਾਹਲੇ ਨਹੀਂ ਲੈ ਕੇ ਆਉਂਦੇ ਹੁੰਦੇ ਹੈਗੇ ਵੀ ਹਰ ਕੋਈ ਵੀ ਆਪਾਂ ਪ੍ਰਿੰਟ ਚੱਕ ਲਈਏ ਤੇ ਐਵੇਂ ਨਹੀਂ ਹੈਗਾ, ਕਿਉਂਕਿ ਕੁਛ ਕੁ ਆਪਣੇ ਨਾਲ ਜਿਹੜੇ ਕਲਾਇੰਟ ਨੇਗੇ ਆਪਾਂ ਨੂੰ ਉਹਨਾਂ ਕੁ ਪਤਾ ਲੱਗ ਜਾਂਦਾ ਵੀ ਇਹ ਕਿਵੇਂ ਦੇ ਪ੍ਰਿੰਟ ਲਾਈਕ ਕਰਦੇ ਨੇ। ਸਾਰੇ ਵਧੀਆ ਹੀ ਪਾਉਂਦੇ ਨੇਗੇ, ਜਿੰਨੇ ਵੀ ਮੇਰੇ ਨਾਲ ਕਲਾਇੰਟ ਮੇਰੇ ਤੋਂ ਕੰਮ ਕਰਵਾ ਰਹੇ ਨੇ, ਜੁੜੇ ਹੋਏ ਨੇਗੇ। ਅੱਜ ਸੀ ਜੀ, ਅੱਜ ਵਾਲੇ ਸੂਟ ਇਹ ਸੀਗੇ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਕੋਈ ਪ੍ਰਾਈਸ ਮੈਂ ਤੁਹਾਨੂੰ ਦੱਸਤਾ, ਸਾਢੇ ਅੱਠ ਸੌ ਹੈਗਾ ਸਾਰਿਆਂ ਦਾ ਤੇ ਵਿਦ ਸ਼ਿਪਿੰਗ ਹੈਗੀ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਬਹੁਤ ਸੌਫਟ ਕੁਆਲਿਟੀ ਹੈਗੀ ਕੱਪੜੇ ਦੇ। ਸਟਿਚ ਕਰਵਾਉਣੇ ਨੇ ਤੁਸੀਂ ਸਟਿਚ ਕਰਵਾ ਕੇ ਮੰਗਵਾ ਸਕਦੇ ਹੋ, ਅਨਸਟਿਚ ਮੰਗਵਾਉਣੇ ਨੇ ਅਨਸਟਿਚ ਮੰਗਵਾ ਸਕਦੇ ਹੋਗੇ। ਪਰ ਪਲੀਜ਼ ਕਾਹਲੀ ਨਾ ਕਰਿਓ, ਕਿਉਂਕਿ ਆਪਣਾ ਪਹਿਲਾਂ ਕੰਮ ਚੱਲ ਰਿਹਾ ਹੈਗਾ ਹਨਾ, ਤੇ ਵਿੱਚ ਦੀ ਐਮਰਜੈਂਸੀ ਸੂਟ ਨੇ ਦੋ ਤਿੰਨ ਤੁਹਾਡੇ, ਆਪਾਂ ਉਹ ਕਢਵਾ ਦਾਂਗੇ, ਕੋਈ ਗੱਲ ਨਹੀਂ ਹਨਾ, ਤੁਹਾਨੂੰ ਟਾਈਮ ਸਿਰ ਦੇ ਦਾਂਗੇ। ਪਰ ਜਿਨ੍ਹਾਂ ਦੇ ਬਈ ਲੰਬੇ ਆਰਡਰ ਨੇਗੇ ਹਨਾ, ਤੇ ਉਹਨਾਂ ਦਾ ਵੀ ਕੰਮ ਚੱਲ ਰਿਹਾ ਹੈਗਾ, ਤੇ ਵਿੱਚ ਦੀ ਕੋਈ ਗੱਲ ਨਹੀਂ, ਤੁਹਾਡੇ ਜੇ ਲੰਬਾ ਆਰਡਰ ਹੋਊਗਾ ਬਸ ਤੁਸੀਂ ਵਿੱਚ ਦੀ ਕਢਵਾਈ ਚੱਲਾਂਗੇ, ਵਿੱਚ ਦੀ ਕੁਛ ਕੁ ਟਾਈਮ ਵੇਟ ਕਰ ਲਿਓ। ਤੇ ਆਪਣਾ ਸਟਿਚਿੰਗ ਦਾ ਕੰਮ ਵੀ ਵਧੀਆ ਚੱਲ ਰਿਹਾ ਹੈਗਾ, ਕਿਉਂਕਿ ਕਾਫੀ ਸੂਟ ਗਏ ਹੋਏ ਨੇ ਸਟਿਚਿੰਗ ਲਈ। ਹਜੇ ਇੱਧਰ ਸਾਰਾ ਖਲਾਰਾ ਪਿਆ ਹੈਗਾ, ਇਹ ਆਪਾਂ ਸਾਰੀਆਂ ਲੈਸਾਂ ਵਗੈਰਾ ਪਾਈਪਿੰਗਾਂ ਹਜੇ ਮਿਲਾਉਣੀਆਂ ਨੇਗੀਆਂ, ਕੁਛ ਕੁ ਆਪਾਂ ਸਟਾਕ ਲੈ ਕੇ ਆਏਂਗੇ, ਹੌਲੀ ਹੌਲੀ ਵੀਡੀਓ ਪਾਵਾਂਗੇ ਸੈਟਿੰਗ ਕਰਕੇ ਹਨਾ। ਤੇ ਅੱਜ ਆਪਾਂ ਜੋ ਲੈ ਕੇ ਆਏ ਨਾ ਬੁਟੀਕ ਲਈ ਚੀਜ਼, ਉਹ ਮੈਂ ਤੁਹਾਨੂੰ ਦਿਖਾਉਂਗੀ। ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਅੱਜ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ ਹੈਗੇ ਤੁਹਾਨੂੰ, ਤੁਹਾਨੂੰ ਅੱਜ ਆਪਾਂ ਐਂਡ ਤੱਕ ਦਿਖਾਵਾਂਗੇ ਆਪਾਂ ਵੀ ਕਿਵੇਂ ਕੀ ਸੈਟਿੰਗ ਕੀਤੀ ਬੁਟੀਕ ਦੀ। ਓਕੇ ਜੀ, ਬਾਏ ਬਾਏ, ਫਿਰ ਮਿਲਦੇ ਆ। ਆਪਾਂ ਜੀ ਜਿਹੜਾ ਸਟੈਂਡ ਹੈਗਾ ਹਨਾ ਬੁਟੀਕ ਦਾ, ਇੱਕ ਹੋਰ ਲੈ ਕੇ ਆਵਾਂਗੇ, ਇਸ ਤੋਂ ਵੱਡਾ ਲੈ ਕੇ ਆਵਾਂਗੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਹੁਣ ਵਧੀਆ ਪਹਿਲਾਂ ਨਾਲੋਂ ਜ਼ਿਆਦਾ ਗਰੋ ਹੋ ਗਿਆ ਹਨਾ, ਤੇ ਇਦਾਂ ਹੀ ਤੁਹਾਡੀ ਮਿਹਰ ਸਦਕਾ, ਇਦਾਂ ਹੀ ਤੁਸੀਂ ਮੇਰੇ ਤੇ ਟਰਸਟ ਕਰਦੇ ਹੋ, ਆਪਾਂ ਕੰਮ ਕਰਦੇ ਰਹੀਏ। ਆ ਜਿਹੜਾ ਮਿਰਰ ਲੱਗਿਆ ਹੋਇਆ, ਸ਼ੀਸ਼ਾ ਲੱਗਿਆ ਹੋਇਆ, ਇਹਨੂੰ ਆਪਾਂ ਕਿਸੇ ਹੋਰ ਪਾਸੇ ਉਹ ਕਰ ਦਾਂਗੇ ਤੇ ਆ ਲੈਸਿਸ ਵਗੈਰਾ ਸਾਰੀਆਂ ਸਟੈਂਡ ਦੇ ਨੀਚੇ ਰੱਖ ਦਾਂਗੇ। ਇੱਥੇ ਦੇਖਦੇ ਆਪਾਂ ਸਟੈਂਡ ਦੀ ਸੈਟਿੰਗ ਕਰ ਦਾਂਗੇ, ਠੀਕ ਹੈ ਜੀ। ਤੇ ਬਹੁਤ ਸਾਰਾ ਸਟਾਕ ਵੀ ਆਇਆ ਸੀਗਾ ਕੱਲ੍ਹ, ਤੇ ਹਜੇ ਉਹ ਆਪਾਂ ਹਜੇ ਸੈਟਿੰਗ ਨਹੀਂ ਕੀਤੀ ਹੈਗੀ। ਤੇ ਅੱਜ ਵਾਲੇ ਸੂਟਾਂ ਦੀ ਮੈਂ ਵੀਡੀਓ ਬਣਾ ਚੁੱਕੀ ਹਾਂਗੀ, ਚੈੱਕ ਕਰ ਲਿਓ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤੁਸੀਂ ਲੈ ਸਕਦੇ ਹੋਗੇ, ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਇੱਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਰਹੋ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।